ਬੱਕਰੀ ਘਰੇ ਖੜੀ ਹੋਈ ਲੱਗਦੀ ਹੈ ਇਹ, ਹੈ ਨਾ? ਹੈਂ?
ਘਰੇ ਹੀ ਹੈ ਇਹਦਾ।
ਹਾਂ, ਬਾਹਰ ਮਾਲ ਚ ਤਾਂ ਗਈ ਨਹੀਂ ਹੋਈ। ਉਧਰ ਨੂੰ ਤੋਰ। ਪਸੰਦ ਹੈ ਤੇਰੀ? ਹੈਂ? ਕਿਉਂ ਜੀ, ਪਸੰਦ ਹੈ? ਪੈਰ ਤਾਂ ਘਰੇ ਖੜੀ ਹੋਈ ਹੈ ਇਹ, ਇਹ ਕੋਈ ਬਾਹਰ ਨਹੀਂ ਗਈ ਕਦੇ। ਕਿਉਂ ਜੀ?
ਉਹ ਇਹ ਤਾਂ ਬੰਨੀਆਂ ਹੀ ਰਹਿੰਦੀਆਂ।
ਕੀ ਮੰਗਦਾ ਬਈ ਦਾ?
ਜਾਂ 35,000 ਮੰਗ।
35,000 ਮੰਗਦਾ ਬਈ। ਤੂੰ ਦੱਸ ਕੀ ਕਹੀਏ ਹੁਣ? ਹੈਂ ਯਾਰ, ਦੁੱਧ ਜਮੀ ਨਹੀਂ ਇਹਦੇ ਥੱਲੇ ਗੱਲ।
ਚੁੰਗ ਗਈ ਬੱਠ।
ਪੱਠ ਤਾਂ ਕਿੰਨਾ ਕੁ ਚੁੰਗ ਗਈ ਯਾਰ।
ਹੈ।
ਆ ਗਏ ਨਹੀਂ ਲਿਉਟੀ ਤੇ ਜਮੀ। ਕਿਉਂ ਬਈ?
ਉਹ ਤੇਰੇ ਸਾਹਮਣੇ ਆ।
ਹੈਂ? ਲੱਸੀ ਲੁੱਸੀ ਭਈ ਹੁਣ ਤੂੰ ਦੇਖ। ਪਸੰਦ ਹੈ? 15,000 ਦਿੰਦਾ ਬਾਈ। ਹੈਂ? ਕੀ ਹੈ?
ਨਹੀਂ ਹੁੰਦੀ।
ਦੇਖ ਲੈ, ਬਹੁਤ ਨੇ ਰੁਪਈਏ। ਕਿਉਂ?
ਨਹੀਂ ਹੁੰਦੀ।
ਕਾਹਤੋਂ ਨਹੀਂ ਹੁੰਦੀ? ਘੱਟ ਕਿੰਨੇ ਕੁ ਨੇ? ਕਿੰਨੇ ਕੁ ਬਾਬਾ?
ਚਾਲ ਚੂਲ ਸਹੀ ਹੈ ਨਹੀਂ ਨਾ ਬੱਕਰੀ ਦੀ।
ਤੁਰਦੀ ਤਾਂ ਟਿਹਾਂ ਦੀ ਲੱਚਰੀ ਗਧੀ ਵਾਂਗੂ ਇਹ।
ਕਿਵੇਂ ਤੁਰਦੀ ਆ? ਯਾਰ ਤੁਰੇ ਸਹੀ।
ਜੇ ਤਾਂ ਸਹੀ ਰੇਵੀਆ ਚਾਲ ਚਲਾ, 35 ਦੂੰ। ਕਿਉਂ ਜੀ? ਭਾਗ ਲਿਆ ਲਿਉਟੀ ਤੇ, ਮੰਗ ਲਿਆ 35। ਮੈਂ ਤਾਂ ਕਹਿੰਦਾ 3500 ਦੀ ਦੇ।
3500 ਦੀ ਲੈ ਜਾ ਜੇ 3500 ਦੀ ਆ।
ਨਹੀਂ ਛੋਟੇ ਭਾਈ, ਮੁੱਲ ਮੰਗਿਆ ਕਰੋ ਮਾਲ ਦਾ ਵੀ, ਜਿਹੋ ਜਿਹਾ ਮਾਲ ਹੈ। ਠੀਕ ਹੈ, ਮੈਂ ਮੰਨਦਾ, ਖੁਦ ਬੱਕਰੀਆਂ ਵਾਲਾ ਮੈਂ ਵੀ, ਕੱਦ ਬਹੁਤ ਹੈ ਬੱਕਰੀ ਦਾ, ਪਰ ਮੈਂ ਕਰਾਂ ਕਿਵੇਂ ਜੇ ਮੁੰਡਾ ਭੱਜ ਜਾਣੇ ਤੇ ਮੇਰੇ ਬੱਕਰੀਆਂ ਨਹੀਂ ਭੱਜਣੀ।
ਕੋਈ ਨਹੀਂ, ਕੋਈ
ਤੂੰ ਮੈਨੂੰ ਬੱਕਰੀਆਂ ਛੱਡਣ ਦੇ ਫਸਲ 'ਚ, ਉਧਰੋਂ ਆ ਜੇ ਜੱਟ, ਮੈਂ ਕਹਾਂ ਮਰ ਗਈ ਕਰਾਂ, ਮੇਰੇ ਗੈਲੇ ਭੱਜਣੀਆਂ ਸਾਲੀਆਂ ਮਿਰਗਾਂ ਚੋਂ ਛਾਲਾਂ ਮਾਰ ਕੇ। ਸ਼ਰਤ ਕਰਦਾ ਮੈਂ।
ਜੱਟ ਕਾਹਨੂੰ ਭੱਜਣ ਦਿੰਦਾ ਜਿਹੜੇ ਨੇ ਫਸਲ ਬੀਜੀ ਹੋਈ।
ਬਾਈ ਬਥੇਰੇ ਵਿਚਾਰੇ ਇਹੋ ਜਿਹੇ ਵੀ ਨੇ। ਗੱਲ ਸੁਣ, ਜੱਟਾਂ ਦੀ ਰੀਸ ਨਹੀਂ ਕੋਈ ਕਰਦਾ। ਓਏ ਗੱਲ ਸੁਣ, ਵਿਚਾਲੇ ਨਾ ਬੋਲ। ਜੱਟ ਇਹੋ ਜਿਹੇ ਵੀ ਨੇ ਸ਼ੇਰ, ਜੱਟਾਂ ਦੀ ਰੀਸ ਨਹੀਂ ਕੋਈ ਕਰਦਾ। ਜੱਟਾਂ ਦੇ ਸਿਰ ਤੇ ਮਾਲ ਫਿਰਦੇ ਨੇ, ਜੱਟ ਮਾਂ ਦੇ ਸ਼ੇਰ ਜੱਟੇ ਨੇ। ਬਹੁਤ ਬੰਦੇ ਵਧੀਆ ਨੇ, ਅਗਲੇ ਕਹਿੰਦਾ ਉਹ ਚੱਲ ਪਾਲੀ ਧਾਲੀ ਨੇ ਚਾਰ ਕੇ ਕੰਜਰਾਂ ਨੂੰ ਚਾਰ ਜਾਣ ਦੋ। ਇਹਨਾਂ ਦੇ ਸਿਰ ਤੇ ਹੀ ਚਰਦੇ ਨੇ ਮਾਲ ਇਹ ਆਪਣੇ।
ਭੱਜਣ ਦੀ ਗੱਲ ਆ ਵੀ ਖਾਣ ਨਾਲ ਨਹੀਂ ਮੁੱਕਦਾਗਾ।
ਹਾਂ,
ਆਪਾਂ ਜਦੋਂ ਜਾ ਉਵੇਂ ਚਲਾਈਏ ਤਾਂ ਮਾਲ
ਓਏ ਅਸੀਂ ਡਰਦੇ ਭੱਜ ਲੈਂਦੇ ਆ, ਜੱਟ ਨਹੀਂ ਕੁਛ ਕਹਿੰਦਾ, ਡਰ ਤਾਂ ਹੁੰਦਾ ਹੀ ਐ।
ਯਾਰ ਗੱਲ ਤਾਂ
ਹਾਂ, ਇਹ ਤਾਂ ਆਪਦੇ ਡਰ ਦੇ ਪਾਲੇ।
ਹਾਂ, ਫੜ ਗਿਆ ਬਾਬਾ ਗੱਲ, ਡਰ ਤਾਂ ਹੁੰਦਾ ਹੀ ਐ ਪਾਲੀ ਨੂੰ। ਆ ਮਰ ਗਈ ਕੰਜਰ ਦੀ, ਆ ਜਾ ਵੀ ਉਹ ਆਉਂਦਾ ਤੇ ਅਗਲਾ ਕੁਛ ਨਾ ਕਹੇ ਸਾਨੂੰ, ਜੇ ਬੱਕਰੀਆਂ ਨਾਮ ਇੱਥੋਂ ਮੂਰਦੀ ਜਾਣ।
ਉਹ ਤਾਂ ਜਦੋਂ ਤੁਹਾਡੀ ਨਿਗਾਹ ਪੈ ਗਿਆ ਤੁਸੀਂ ਉੱਠਣਾ ਹੀ ਹੈ।
ਹਾਂ, ਉੱਠਣਾ ਹੀ ਐ।
ਭਾਵੇਂ ਡੱਕਾ ਹੀ ਨਹੀਂ ਖਾਧਾ।
ਤੇ ਉਹਨੇ ਕੁਛ ਨਹੀਂ ਵਿਚਾਰੇ ਨੇ ਕਿਹਾ।
ਉਹ ਫਿਰ ਤੈਨੂੰ ਦੱਸੀ ਜਾਂਦੇ ਆ ਵੀ ਇਹ ਤਾਂ ਗਈ ਨਹੀਂ
ਇਹ ਭੱਜਦੀ ਤਾਂ ਨਹੀਂ ਹੈਗੀ, ਭਜਾ ਬੱਕਰੀ ਨੂੰ।
ਭੱਜੂਗੀ ਇਹਦਾ ਜਿੰਨਾ ਚ ਜ਼ੋਰ ਹੋਇਆ ਉਹਨਾਂ ਤਾਂ ਲਾਊਗੀ।
ਨਾ ਚੱਲ ਕੋਈ ਨਹੀਂ, ਫਿਰ ਤੁਸੀਂ ਉਹ ਜਿਹਾ ਕਰੋ।
ਹਾਂ
ਬਾਈ ਛੋਟੇ ਭਾਈ ਗੁੱਸਾ ਨਾ ਮੇਰੇ ਤੇ ਕਰੀ, ਮੈਂ ਗੱਲ ਸੱਚੀ ਦੀ ਸੱਚੀ ਕੱਚੀ ਦੀ।
ਨਾ ਨਾ, ਗੁੱਸਾ ਤਾਂ ਕਾਹਦਾ,
ਤੁਰਦੀ ਤਾਂ ਵਿਚਾਰੀ ਐ ਇਹ ਤੇ ਦੀ
ਕਿਵੇਂ ਮਰਜ਼ੀ ਤੁਰੀ ਜਾਵੇ,
ਚੱਲ ਤੁਸੀਂ ਸਹੀ ਲਾ
ਲਾਚਰੀ ਗਦੀ ਜੋ
ਜਿੰਨੇ ਤੈਨੂੰ ਲੱਗਦੇ।
ਲਓ ਤੁਰਨ।
ਤੁਰਦੀ ਨਹੀਂ ਬਾਈ ਦਾ, ਤੁਰ ਕੇ ਦੇਖਿਆ ਦੁਬਾਰਾ।
ਚੱਲ ਬਾਬਾ, ਚੱਲ ਤੂੰ ਸਹੀ ਲਾ ਤੁਰਨ।
ਇਹਦਾ ਬਾਹਾਂ ਦੀ ਜਮਾਂ ਨਹੀਂ ਤੁਰਦੀ।
16 ਦੀ ਦਿੰਨੇ, 17 ਦੀ ਦਿੰਨੇ, 18 ਦੀ ਦਿੰਨੇ, ਲੈ ਚੱਕਤੀ ਰੇਸ।
ਨਹੀਂ ਹੁੰਦੀ। ਨਹੀਂ ਹੁੰਦੀ।
ਮੇਮਣੀ ਉਹ ਵਿਕਦੀ ਆ, ਬੱਕਰੀ ਨਹੀਂ ਵਿਕਦੀ।
ਮੇਮਣੇ ਤਾਂ ਦਿੰਦੀ ਹੈ, ਟੌਪ ਤੇ ਦਿੰਦੀ ਹੈ, ਜੇ ਕੋਈ ਕਹੇ ਜੇ ਮਰਜ਼ੀ ਬਣਾ ਲਵੇ।
ਇੱਕੋ ਹੀ ਮੇਮਣੀ ਦੱਸਦਾ ਇਹਦੇ ਥੱਲੇ,
ਮੇਮਣੀਆਂ ਦੋ ਸੀ, ਇੱਕ ਰੱਖੀ ਹੈ।
ਉਹ ਤਾਂ ਮੈਨੂੰ ਪਹਿਲਾਂ ਹੀ ਪਤਾ ਹੈ। ਚੋਰ ਤਾਂ ਆਪਾਂ ਪਾਲੀ ਚੋਰ ਹੁੰਦੇ ਆ, ਅਸਲੀ ਗੱਲ ਹੈ ਤੇਰੀ।
ਹਾਂ, ਆਪਾਂ ਕਿਹੜਾ ਗੱਪ ਮਾਰਦੇ ਆ ਫਿਰ? ਆਪਾਂ ਕਿਹੜਾ ਗੱਪ ਮਾਰਦੇ ਆ? ਜਵਾਕ ਨੇ ਲਿਆਉਣ ਨੀ ਦਿੱਤੀ ਲੈ।
ਹੁਣ ਤੈਨੂੰ ਮੰਨ ਗਏ, ਹੁਣ ਬੰਦਾ ਸੱਚਾ ਹੈ।
ਹਾਂ, ਮੇਮਣੀਆਂ ਦੋ ਦਿੱਤੀਆਂ ਵੀਡੀਓ ਆਪਣੇ ਕੋਲ ਸਾਰਾ ਕੁਛ।
ਜਿਹੜੀ ਵਧੀਆ ਕੁਆਲਿਟੀ ਦੀ ਹੈ ਉਹ ਰੱਖ ਲਈ। ਇੱਕ ਗੱਲ ਹੈ, ਮੈਂ ਮੁੰਡੇ ਨੂੰ ਮਾੜੀ ਸੁਣ ਛੋਟੇ ਭਾਈ, ਇਹ ਮੁੰਡੇ ਨੂੰ ਕਿੱਧਰ ਗਿਆ ਉਹ, ਇੱਕ ਗੱਲ ਕਹੀ ਹੈ, ਮਾਚੇ ਬੱਕਰੀ ਬੂੜੀ ਹੈ ਚੇ ਲੱਚਰੀ ਹੈ, ਮਖਾ ਕੁਆਲਿਟੀ ਦੀ ਮੇਮਣੀ ਇਹਦੇ ਥੱਲੇ।
ਨਾ ਨਾ, ਕੁਆਲਿਟੀ ਇੱਕੋ ਜਿਹੀ ਹੈ। ਹਾਂ ਹਾਂ,
ਚੱਲ ਤੇਰੀ ਮੇਮਣੀ ਹੈ ਇੰਨੇ ਦੀ ਸਮਝ ਲਈ ਮੈਂ ਲੈ ਲਈ। ਬੱਕਰੀ ਤਾਂ ਅੱਜ ਵਾਂ 2 ਰੁਪਈਆਂ ਦੀ ਵੀ ਨਹੀਂ, ਦੁੱਧ ਵੀ ਨਹੀਂ ਹੈਗਾ ਬੱਕਰੀ। ਉਹਨੂੰ ਕਿਹਾ ਨਹੀਂ ਵੀ ਤੈਨੂੰ ਵੀ ਤੂੰ ਚੁੱਪ ਕਰਕੇ ਬੱਕਰੀ ਲੈ ਜਾ।
ਦੁੱਧ ਦਾ ਜਿਹੋ ਜਿਹਾ ਪਾਊ ਉਹ ਜੀ ਹੈ, ਦੁੱਧ ਤਾਂ ਦੇਊਗੀ।
ਉਹ ਕਹਿੰਦਾ ਤਾਇਆ 15 16 ਦੀ ਲੈ ਦੇ, ਮੈਂ ਤੇਰੀ ਤੇ 18 ਲਾਤਾ, ਵੇਚਣੀ ਹੈ।
ਨਹੀਂ ਹੁੰਦੀ।
ਤੇਰੇ ਨਾਲ ਬਕਵਾਸਬਾਜੀ ਨਹੀਂ ਛੋਟੇ ਵੀਰ ਕਰੀ।
ਨਹੀਂ, ਆਪਾਂ ਕਦੋਂ ਕਹਿਣੇ ਆ?
ਤੁਰੇ ਨਾ ਤੁਰੇ ਕੀਲੇ ਤੇ ਲੈਣ ਦਾ ਉਹਦੇ ਵੀ ਖੜੀ ਰਹੂਗੀ ਵਿਚਾਰੀ, ਪੁੰਨ ਹੂ ਤੇਰਾ
ਨਹੀਂ ਹੁੰਦੀ ਜੀ ਇੰਨੀ।
ਹੈ। ਹੋਰ ਕਿੰਨੇ ਦੀ ਹੋਊ?
ਤੁਹਾਨੂੰ ਪਤਾ ਹੀ ਹੈ ਹੁਣ ਕਿੰਨੇ ਦੀ ਹੈ।
ਮੈਨੂੰ ਤਾਂ ਪਤਾ ਦੀ ਜਿਹੜਾ ਮੈਂ ਤਾਂ ਮੁੱਲ ਲਾਤਾ।
ਕੋਈ ਨਹੀਂ, ਫਿਰ ਘੱਟ ਹੈ।
19 ਦੀ ਦਿੰਨੇ
ਨਹੀਂ ਹੁੰਦੀ।
ਬਸ ਬਈ,
ਸਹੀ ਆ।
ਸਿਰਾ ਹੋ ਗਿਆ, ਮਾੜਾ ਜਿਹਾ ਸਿਰਾ ਹੋਰ ਕਰਦਾ,
ਕੀ ਹੁਣ ਕੀ ਇਹਦਾ?
ਸਹੀ ਹੈ ਬਸ।
ਇਹ ਤੇਰੀ ਮਰਜ਼ੀ ਹੈ ਬਈ। 19.5 ਦੀ ਦਿੰਨੇ, ਪੂਰੀ 20 ਦੀ ਦਿੰਨੇ।
ਨਹੀਂ ਹੁੰਦੀ।
ਚੱਲ ਚੱਲੀਏ ਮਿੱਤਰਾ, ਕਿਉਂ ਵੀ ਹੁਣ ਤਾਂ ਸਿਰਾ ਕਰਿਆ ਮੈਂ ਲਾਣੇਦਾਰਾ, ਕੋਈ ਕਸਰ।
ਚਲੋ ਮਰਜ਼ੀ ਆ ਜੀ।
ਆਹ ਦੇਖ ਲੈ ਬੱਕਰੀ ਵੀ ਤੋਰ ਕੇ ਦੇਖ ਲੈ ਬਾਬਾ, ਬਾਬੇ ਨੂੰ ਤਾਂ ਦਿਖਾ ਦਈਏ ਵਿਚਾਰੇ ਨੂੰ।
ਨਹੀਂ, ਬੱਕਰੀ 'ਚ ਕਮੀ ਨਹੀਂ ਕੋਈ, ਬੱਕਰੀ ਐਡੀ ਮੰਡੀ 'ਚ ਬੱਕਰੀ ਨਹੀਂ ਕੋਈ, ਆਪਣੀ ਸਾਰੀ ਮੰਡੀ 'ਚ ਨਹੀਂ ਐਡੀ ਬੱਕਰੀ ਜਿੱਡੀ ਇਹ ਬੱਕਰੀ ਆ।
ਨਹੀਂ ਬੱਕਰੀਆਂ ਤਾਂ ਨਾ ਬਹੁਤ ਖੜੀਆਂ ਨੇ। ਇੱਕ ਲਾਣੇਦਾਰਾ ਇੱਕ ਦੇਖ ਕੇ ਆਏ, ਸ਼ੇਰੀ ਬੱਕਰੀ ਐਦੂ ਵੀ ਵਧੀਆ ਖੜੀ ਆ, ਉਹ ਦੇਖ ਕੇ ਆਇਆ ਮੁੰਡਾ, ਉਹ ਜਿਹੜੀ ਸੂਈ ਆ ਹੁਣ
ਇਹਦੇ ਮੁਕਾਬਲੇ 'ਚ ਇੱਕੋ ਹੀ ਦਿਖਾ ਦੇ, ਮੈਂ ਮੰਨ ਜੂਗਾ ਇਹਦੇ ਬਰਾਬਰ ਬੱਕਰੀ ਕਿੱਥੇ ਆਪਦੀ ਮੰਡੀ 'ਚ ਅੱਜ। ਅਸੀਂ ਵੀ ਬੱਕਰੀਆਂ ਦਾ ਕੰਮ, ਕੋਈ ਬੱਕਰੀ ਦੇ ਇਹ ਚਲਾ ਦੀ ਇਹ
ਕੱਦ ਵੀ ਦੇਖ ਤੂੰ ਬੱਕਰੀ ਦਾ।
ਲਾਣੇਦਾਰਾ ਖੜੀ ਜ਼ਰੂਰ ਹੋਣੀ, ਇਦੂ ਬੜੀ ਵੇਲ ਵੀ ਦੇਖ ਲਈ, ਪਰ ਲਿੱਸੀ ਆ, ਤੁਰਦੀ ਨਹੀਂ।
ਬੇਲ ਬੂਲ ਦੇਖ ਬੱਕਰੀ ਦੀ ਕਿੱਥੇ ਪਈ ਆ, ਕੱਦ ਦੇ ਲਿੱਸੀ ਤਾਂ ਫਿਰ
ਲਿੱਸੀ ਦਾ ਹੁਣ ਹੋ
ਇਹ
ਲਿੱਸੀ
ਹੀ
ਦੇਖੀ ਕਿਵੇਂ ਤੁਰੂਗੀ,
ਕਰਕੇ ਰੇਟ ਕਰਿਆ ਤੇ
ਪੈ ਜੂ ਤਾਂ ਪਾਏਗਾ ਸਾਰਾ ਕੁਛ।
ਇਹ ਆ ਦੇਖੀ, ਆ ਦੇਖੀ ਭਾਈ ਤੋਰੀ,
ਨਹੀਂ 60 ਨਾ ਕਰਦਾ, ਲਿੱਸੀ ਕਰਕੇ ਹੋਇਆ ਮੁੱਲ ਕਰਿਆ
ਹਾਂ,
ਫੇਰ ਤੈਨੂੰ ਸੱਠੇ ਦਬਾਉਂਦਾ।
ਤੇ ਨਹੀਂ 60 ਨਾ ਕਰਦਾ।
ਲਾ ਦੇਖ ਕਿਵੇਂ ਤੁਰਦੀ ਆ ਭਾਈ।
ਉਹ ਕੀ ਹੋਇਆ ਬੱਕਰੀ ਨੂੰ ਗੋਲੀ ਵੱਜੀ ਆ, ਤੁਰਨ ਨੂੰ ਕੀ।
ਤੁਰਨ ਨੂੰ ਤਾਂ ਕੀ ਹੈ, ਮੇਮਣੇ ਦੇਊਗੀ ਕੁਆਲਿਟੀ ਦੇ, ਜੇ ਘੱਟ ਦੇ ਤਾਂ ਉਹ ਹੈ।
ਉਹ ਬਾਈ ਪਰੇ ਹੋਈ। ਓਏ ਬਾਈ ਅੱਜ ਦੇਖਦਾ ਨਾ ਤੁਰਤ ਦਾ ਲਿੱਤਿਆ, ਆਲਾ ਤੁਰਤ ਦਾ ਲਿੱਤਿਆ ਦੇਖਦਾ ਕਿਉਂ ਵੀ
ਚੱਲ ਇਹਨੇ ਆਪ ਦਾ ਮੁੱਲ ਲਾਉਣਾ, ਇਹਨੇ ਆਪ ਦਾ ਦੇਖਣਾ ਯਾਰ, ਇਹ ਥੋੜਾ ਹੀ ਕੋਈ ਉਹ ਨਹੀਂ ਜੱਜਦੀ ਨਹੀਂ ਦਿੰਦਾ
ਤੁਰਤ ਦਾ ਦਿੱਪੇ ਹੀ ਦੇਖੂ ਕਦੇ ਕਦੇ, ਜਦੇ ਕਦੇ ਕਿਹਨੇ ਦੇਖੀ ਐ, ਪਤਾ ਕੀ ਬਣ ਤੈਨੂੰ ਮੈਨੂੰ ਪਤਾ ਕੀ ਹੋ ਜੇ, ਮਰ ਵੀ ਸਕਦੇ ਆ ਆਪਾਂ।
ਚਲੋ ਕੋਈ ਮਰਜ਼ੀ ਅਗਲੇ ਦੀ, ਇਹਦਾ ਕੀ ਪਤਾ ਮਾਲਕ ਦੇ ਰਾਹ ਪਾਏਗਾ।
20,000 ਦੀ ਤੈਨੂੰ ਦੇਖ ਲੈ ਗੁੱਟੀ ਦਵਾ ਦੇਣਾ। ਪੁੱਗਦੀ ਆ ਬਈ ਤੈਨੂੰ 20 ਦੀ? ਹੈ 1 ਰੁਪਿਆ ਵੀ ਨਹੀਂ ਦਿੰਦਾ ਉੱਤੇ। ਚੱਲ ਤੇਰੀ ਮਰਜ਼ੀ ਆ, ਜਾ ਫਿਰ।
ਸੂਈਆਂ ਹੋਈਆਂ ਦੋਨੇ, ਉਹ ਦੋਨੇ ਸੂਈਆਂ ਨੇ, ਉਹਦੇ ਬੱਚੇ ਨੇ ਉਹ ਦੋ ਚਾਰ।
ਹੈ ਅੱਛਾ, ਚੱਲ ਤੂੰ ਆ ਦਿਖਾ ਯਾਰ, ਐਨੂੰ ਤੋਰ ਪੁਰਾ ਲਿਆ ਕੱਢ ਕੇ ਪੁੱਛ ਤੋਰੀ ਬਾਈ ਮੱਲਾ। ਕਿੱਧਰ ਗਿਆ ਮੁੰਡਾ? ਹੋਰੀ ਤੇ ਤੁਰਦੀ ਆ ਬੱਕਰੀ ਕੋਲ ਨਹੀਂ ਕਮੀ ਚਾਲ ਤਾਂ ਉਹੀ ਦਿੰਦੀ ਐ, ਤੁਰਦੀ ਨਹੀਂ ਬਈ ਉਹ ਬੱਕਰੀ ਨੂੰ ਵਧੀਆ ਹੈ। ਇਹ ਆ ਲਿਆ ਬੰਨ ਲਿਆ ਨਹੀਂ ਯਾਰ, ਜਿਹੜੀ ਬੱਕਰੀ ਆਪਾਂ ਦੱਸਾਂਗੇ ਵੀ ਵਧੀਆ ਚਾਹੇ ਤੋਰ ਤਾਂ ਸਹੀ ਦੀ ਵਧੀਆ, ਭਜਾ ਕੇ ਲੈ ਜੀ ਚਾਹੇ।
ਇਹ ਫੜੀ ਵੀ ਨਹੀਂ ਜਾਂਦੀ
ਆ ਜਾ ਫੇਰ ਦੱਸਤਾ।
ਸੂਣ ਵਾਲੀ ਆ ਬਾਈ।
4.5 ਮਹੀਨੇ ਦੀ।
ਕਿਆ ਰੁਪਈਆਂ ਦੀ ਆ ਬਾਈ?
40,000 ਰੁਪਏ।
ਉਹ ਖੰਡਿਆ ਤਾਂ ਤੇਰਾ ਚੋਕਰ
ਬਸ ਨਾ,
ਯਾਰ, ਉੱਤੋਂ ਤੋਂ ਚੱਕ ਲੈ।
ਬਸ ਕੋਈ
ਲਾ ਮੱਲ ਮੁੱਲ ਲਾ ਦੇ, ਲਾ ਦੇ ਸੰਗ ਨਾ ਹੈ। ਉਰੀ ਦੱਸ ਦੇ ਮੈਨੂੰ ਇਹ ਕਿੰਨੇ ਦੀ ਦੇਣੀ ਆ ਯਾਰ?
ਤੂੰ ਦੱਸ ਦੇ ਹੁਣ ਤੂੰ।
ਓਏ ਹੱਸ ਕੇ ਨਹੀਂ ਗੱਲ ਕਰਿਆ, ਤੇਰੀ ਚੀਜ਼ ਹੈ, ਸਹੀ ਮੁੱਲ ਕਰ।
ਹਾਂ ਲੈ, ਹਾਂ ਦੱਸ ਹੁਣ ਤੂੰ ਦੱਸ, ਹੱਸਣ ਨਾਲ ਤਾਂ ਗੱਲ ਆ, ਹੁਣ ਰੋ ਕੇ ਵੀ ਨਹੀਂ, ਦੱਸ ਦੇ।
ਰਾਜੂ
ਹੋਰ ਚੱਕ ਦੇਗਾ ਚੋਕਰ ਜਾ ਉੱਤੋਂ ਤੋਂ ਹੈ।
ਬਸ ਕੋਈ ਨਾ,
ਇਧਰੋਂ ਯਾਰ ਰਾਜੂ ਉਡਾਈ।
ਅੱਛਾ ਜੀ, ਲੈ
ਉੱਧਰ ਹੋ ਜਾ।
15,000 ਦਿੰਦਾ ਤਾਂ ਬਾਈ,
ਕੋਈ ਨਾ, ਸੋਚ ਲਾਂਗੇ ਫਿਰ ਟਾਈਮ ਹੋਇਆ ਕਿਤੇ।
ਹੁਣੀ ਸੋਚ ਲੈ।
ਹੁਣ ਤਾਂ ਸੋਚਣ ਦਾ ਟਾਈਮ ਨਹੀਂ
ਮੈਂ ਨਹੀਂ ਕਿਹਾ, ਉਹ ਮੁੰਡੇ ਨੇ ਕਿਹਾ।
ਨਾ, ਹੁਣ ਸੋਚਣ ਦਾ ਟਾਈਮ ਨਹੀਂ ਨਾ,
ਹੋਰ ਫਿਰ ਕਿੰਨੇ,
ਮਤਲਬ ਵੀ ਲਵੇ ਲਾਉਣੇ ਦੀ
ਹੋਰ ਕਿੰਨੇ ਦੀ ਲਵੇ ਲਾਉਣੀ, ਕਿੰਨੇ ਦੀ?
ਹੈ ਨਹੀਂ, ਹਿਸਾਬ ਚ ਨਹੀਂ ਹੈਗਾ। ਫਿਰ ਮੁੱਲ ਲੱਗ ਗਿਆ, ਫਿਰ ਮੈਂ ਬੋਲਦਾ ਨਹੀਂ, ਬੋਲਣ ਵਾਲਾ ਟਾਈਮ ਹੀ ਨਹੀਂ ਦਿੱਤਾ ਬਾਈ ਨੇ। ਇੰਨੇ ਦਾ ਮੈਂ ਪੱਟ ਨਹੀਂ ਦਿੰਦਾ। ਆਓ ਮੇਰੇ ਨਾਲ ਖੜੀ ਆ। ਹੋਰ ਕੀ ਮੰਗ ਲਿਆ?
ਆਏ ਦੱਸਦੇ ਵੀ ਦੇਣੀ ਇੰਨੇ ਦੀ ਮੈਂ ਬਾਈ, ਐਂ ਕਰ ਲੋ।
ਕਿਉਂ ਵੀ ਹੁਣ ਕੀ ਹੈ? ਹਾਂ, ਇੰਨੇ ਦੀ ਦੱਸ।
ਹਜ਼ਾਰ ਖੰਡ ਘੱਟ ਦੇ,
40 ਦੀ ਤਾਂ ਨਹੀਂ ਹੈਗੀ ਫਿਰ ਬੱਕਰੀ।
ਫਿਰ ਹਜ਼ਾਰ ਘਟਾ ਦਵਾਂ।
18 ਦੀ ਦੇਵੇਂਗਾ, 19 ਦੀ ਦੇਵੇਂਗਾ, 20 ਦੀ ਦੇਵੇਂਗਾ, 21 ਦੀ ਦੇਵੇਂਗਾ? ਲੈ ਵੀ ਬਸ ਤੇਰੇ ਵਾਲੀ ਪੌੜੀ ਤੇ ਜਾ ਪਹੁੰਚਿਆ ਮੈਂ। ਖੁਸ਼ ਆ ਹੁਣ? ਹੋਰ ਹੈਗਾ ਦਮ? ਹੋ 22 ਦੀ ਦੇਣੀ ਹੈ, ਸਿਰਾ ਲਾਤਾ ਉਹਨੇ। ਕਿਉਂ ਅੜੀ?
ਕੋਈ ਨਾ, ਬਸ ਰਹਿਣ ਦੇ ਤੂੰ। ਹਾਂ, ਮੈਂ ਜੋ ਐਵੇਂ ਧੱਕੇ ਨਾਲ ਕਾਹਤੋਂ ਮੋੜਾਂ?
23 ਦੀ ਦੇਵੇਂਗਾ, 24 ਦੀ ਦੇਵੇਂਗਾ?
ਇੱਕ ਸੱਟ ਮੈਂ ਲਾ ਲਾ ਮਾੜੀ ਜੀ।
ਉਹ ਡੋਲੀ ਜਾਂਦੀ ਆ।
ਬਸ 25 ਦੀ ਦੇਵੇਂਗਾ? ਓਏ
27 ਲੱਗੇ, 27 ਲੱਗੇ।
ਬੌਲੀਆਂ ਗੱਲਾਂ ਕਰਦਾ ਤੇ ਬਿਨਾਂ ਬ੍ਰੇਕੋਂ ਚਲਾਤੀ ਮੈਨੇ ਗੱਡੀ।
ਤੈਨੂੰ ਸੱਚੀ ਗੱਲ ਆ, ਇੱਥੇ ਹੀ ਲੱਗਿਆ।
ਓ ਜਾ ਯਾਰ, ਲੱਗਿਆ ਪਤਾ ਨਹੀਂ ਨਾ ਲੱਗਿਆ, ਸਾਨੂੰ ਨਹੀਂ ਪਤਾ, ਅਸੀਂ ਨਹੀਂ ਕਿਸੇ ਨੂੰ ਪੁੱਛਦੇ ਨਾ ਪੁੱਛੀਏ। ਉਹ ਤਾਂ ਮੈਨੇ ਇੱਕ ਪੁੱਛ ਲਿਆ। ਲਾ ਬਾਈ ਪੂਰੀ ਜਵਾਨ ਹੈ,
8
ਜਿਹਨੂੰ ਮਰਜ਼ੀ ਪੱਕੇ ਭਲੀ ਨੂੰ ਦਿਖਿਆ ਲੈ ਯਾਰ। ਕਿਉਂ ਇਹ ਹਲਦਾ ਵੀ ਨਹੀਂ ਕੋਈ ਦੰਦ ਲੈ।
ਤੇਰੇ 8 ਬਾਈ।
ਇੱਕ ਮਹੀਨਾ ਕੱਢੂਗੀ ਹਜੇ ਬਾਈ। ਹੋ ਜੇ ਸੌਦਾ ਬਣ ਗਿਆ ਬੋਚ ਕੇ ਕਰਾਂ ਇਹਨੂੰ ਟਿਕਾਣੇ ਲਾ ਦੀ ਤੇ ਜਾ ਕੇ ਦੂਰ ਦੀ ਤੇਰੀ ਬਾਟ ਹੈ। ਹਲਿਆਈ ਨਾ ਰੇਤਾ ਦੀ ਵਿਛਾ ਥੱਲੇ, ਪੱਖਾ ਦੇਈ ਉੱਤੇ ਲਾ, ਆਰਾਮ ਨਾਲ ਬੈਠੀ ਰਹਿੰਦੇ। ਹੋਰ ਕੀ ਤੂੰ ਇੱਜੜ ਚ ਚਾਰੇਗਾ, ਕੱਲੀ ਦਾ ਤਾਂ ਬੱਕਰੀ ਲਈ ਹੈ। ਕਿਉਂ ਵੀ ਜਿਉਂ ਜਿਉਂ ਪਾਈ ਜੇ ਵਿਚਾਰੀ ਨੂੰ ਠੰਡੀ ਕੈਲਸ਼ੀਅਮ ਲੱਗ ਜੀ ਦੇਣ,
ਇਹ ਜਾਂਦੀ ਵੀ ਨਹੀਂ, ਇਹ ਤਾਂ ਘਰੇ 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 ਹੀ ਨੇ, ਘਰੇ ਘਰੇਲੂ ਹੀ ਨੇ ਸਾਡੀਆਂ, ਬਾਹਰੇ ਨਹੀਂ।
ਗਰਮੀ ਗੁਰਮੀ ਨਹੀਂ ਮੰਨੂਗੀ। ਕਿਉਂ ਬਈ ਤੈਨੂੰ ਜਿਸ ਕਰਨਾ ਮੈਂ ਤਾਂ ਤਰੀਕੇ ਵੀ ਤਾਂ ਤੁਹਾਨੂੰ ਸਾਰੇ ਦੱਸਦਾ, ਸਮਝਦੇ ਤਾਂ ਨਹੀਂ ਤੁਸੀਂ।
ਹਾਂ ਠੀਕ ਹੈ।
ਹੋਰ ਦੱਸ ਕੀ ਕਰਾਂ,
ਨਾਲੇ ਹੈ ਮੁਫਤ ਚ।
ਮੁਫਤ ਦੀ ਟ੍ਰੇਨਿੰਗ ਦਿੰਨਾ ਤੁਹਾਨੂੰ ਤਾਂ। ਮੈਂ ਕਹਿੰਦਾ ਨਾ ਲੋਕੋ ਪੈਸੇ ਲੈ ਕੇ ਟ੍ਰੇਨਿੰਗ ਦੇਵੇ ਤੁਹਾਨੂੰ, ਫੇਰ ਲੋਟ ਰਹਿੰਦੇ ਹੋ।
ਹਾਂ। ਰਾਏ ਤਾਂ ਦੇਣ ਦਾ ਫਾਇਦਾ ਵੀ
ਪੈਸੇ ਵੀ ਲੈ ਟ੍ਰੇਨ ਬਣਾ ਦੇਵੇ, ਪੈਸੇ ਲੈ
ਇਹਨਾਂ ਨੂੰ ਪੈਸੇ ਵੀ ਲਵੇ, ਇਹਨਾਂ ਨੂੰ ਟ੍ਰੇਨਿੰਗ ਵੀ ਨਾ ਦੇਵੇ। ਦੋ ਕੁ ਟੱਪੇ ਜੇ ਸਿਖਾ ਦੇ ਪੰਡਤ ਦੇ ਵਾਂਗੂ, ਜਿਵੇਂ ਫੇਰੇ ਕਰਦਾ ਹੁੰਦਾ ਪੰਡਤ।
ਇਹ ਦੁੱਧ ਦੇਊਗੀ ਕਿ ਤੂੰ ਚੱਕੂ
ਹਾਂ ਹਾਂ, ਕਿਉਂ ਸ਼ੇਰਾ ਦੇਤੀ ਹੋ?
ਦੇ ਦੀ।
ਨਾ ਧੱਕਾ
ਉਹ ਜਾ ਓਏ ਤੇਰੇ ਮਰ ਜਾ, ਪੂੰਛ ਤੜਾ ਕੇ ਹੁਣ ਤਾਂ ਢਲਕ ਬੋਚ ਜਾਂਦਾ।
ਨਹੀਂ,
ਅਗਲੇ ਤੋਂ ਬਿਨਾਂ ਪੁੱਛੀ ਚੱਕਦੀ ਰੇਸ ਮੈਨੇ।
ਸਾਨੂੰ ਵੀ ਪੁੱਛ ਲਓ।
ਚਲੋ ਕੋਈ ਗੱਲ ਨਹੀਂ ਬਈ, ਨਾ ਦੇ ਆ ਚੱਲੀਏ ਵੀ। ਮੁੱਲ ਪੂਰਾ ਸਿਰਾ ਕਰਾ ਕੇ ਗਿਆ ਮੈਂ। ਕੁੱਤੀ ਜਿੰਨੀ ਕੁ ਬੱਕਰੀ ਐ, ਐਡੀ ਗੱਲ ਵੀ ਨਹੀਂ।
ਚਲੋ, ਕੁੱਤੀ ਏਡੀ ਕੁ ਹੁੰਦੀ ਆ, ਹੁੰਦੀ ਆ।
ਉਹ ਬੌਲੀਆਂ ਗੱਲਾਂ ਕਿਉਂ ਕਰਦਾ ਜੇ ਵੇਚਣੀ ਐ?
ਨਾ ਨਾ, ਮੈਂ ਕੁੱਤੀ ਦੇਖਦਾ, ਕੁੱਤੀ ਏਡੀ ਕੁ ਹੁੰਦੀ ਆ।
25,000 ਤੈਨੂੰ ਗਿਣਵਾਇਆ ਦਾ ਨਾ। ਕਿਉਂ ਵੀ
ਮੈਂ ਫੇਰ ਮੈਂ ਦੇ ਦੇਣਾ, ਕੁੱਤੀ ਏਡੀ ਕੁ ਹੁੰਦੀ ਆ।
ਉਹ ਛੱਡ ਯਾਰ, ਏਦੂ ਬੜੀਆਂ ਵੀ ਨੇ
ਫਿਰ ਉਹੀ ਗੱਲ ਨਾ ਕਰ।
ਵੱਡੇ ਵੀ
ਉਹ ਕਹਿੰਦੇ ਹੁੰਦੀ ਆ ਬਰਬਰੀ, ਕਹਿੰਦੇ ਹੁੰਦੀ ਆ
ਮੈਂ ਹੁਣ ਮੈਂ ਤਾਈਓ ਛੱਡਿਆ ਤਾਂ ਤਾਈਓ ਆ।
ਹੁੰਦੀ ਐ।
ਬਰਬਰੀ।
ਗੱਡੀ ਬਣਾ ਕੇ ਹੈਗੀ ਆ ਭੈਣ।
ਕਿਉਂ ਬਈ 25 ਦੀ ਲੈ ਲਾਂਗੇ।
ਉਹ ਫੋਟੋਆਂ ਹੀ ਹੁੰਦੀ ਆ, ਸਾਰੀਆਂ ਦੀ ਹੁੰਦੀ ਆ। ਲੈ ਝੂਠ ਬੋਲਣਾ ਜਾਂ ਇਹ ਗੱਲ ਨਹੀਂ ਕਿ ਰਿਕਾਰਡ ਚੱਕ ਕਰੀ ਪਿੰਡ ਜਾ ਕੇ।
ਝੂਠ ਬੋਲਦਾ ਕਿ ਸੱਚ ਹੈ ਤਾਂ ਬਸ
ਝੂਠ ਤਾਂ ਮੈਂ ਲੱਖਾਂ ਪਿੱਛੇ ਨਹੀਂ ਬੋਲਦਾ।
ਆਪਾਂ ਝੂਠ ਬੋਲਦੇ ਆ ਸਾਰੇ।
ਮੇਰਾ ਤਾਂ ਨੌ ਨਾ ਨਾ ਮੇਰਾ ਨੌ ਜਾ ਕੇ ਪੁੱਛੀ ਵੀ ਮੁੰਡਾ ਕਿਤੇ 10 ਰੁਪਈਆ ਪਿੱਛੇ ਝੂਠ ਬੋਲ ਜੂਗਾ? 10 ਪਿੱਛੇ ਵੀ ਨਹੀਂ, ਲੱਖਾਂ ਆਪਾਂ ਨਹੀਂ ਹੈਗੇ ਤੋਰਾ ਹੀ ਬਲਾ ਹੋਏ, ਤੋਰਾ ਹੀ ਬਲਾ।
ਇੱਕ ਦੱਸ ਬਈ, ਅੱਜ ਕੱਲ ਜ਼ਮਾਨਾ ਝੂਠ ਦਾ, ਝੂਠ ਬਿਨਾ ਕੋਈ ਗੱਲੇ ਨਹੀਂ ਯਾਰ। ਮੈਂ ਵੀ ਝੂਠ ਬੋਲਦਾ।
ਮੈਂ ਪੁੱਤਰੇ ਖਾਣਾ ਕੋ ਇੱਕ ਵਾਰ ਨਹੀਂ ਖਾਂਦਾ, ਉਹਨੇ ਕਹਿੰਦਾ ਤੇਰੇ ਸਾਹਮਣੇ।
ਖਾਣਾ।
ਇਹ ਤਾਂ ਖਾਂਦਾ ਵੀ ਹੋਊ, ਮੈਂ ਇਹ ਤਾਂ ਖਾਂਦਾ ਵੀ ਹੋਊ ਲਾਣੇਦਾਰਾ। ਉਹ ਰੋਟੀ ਖਾਂਦੇ।
ਮੈਂ ਮੇਰੀ
ਰੋਟੀ ਵੀ ਨਸੀਬ ਨਾਲ ਮਿਲ ਗਈ, ਤੁਰ ਪਿਆ ਨਹੀਂ ਤੁਰ ਪਿਆ।
ਓਏ ਇੱਕ ਗੱਲ ਸੁਣ ਬਾਈ, ਓ ਲਾਣੇਦਾਰਾ,
ਗੁੱਸਾ ਨਾ ਮੰਨ, ਤੈਨੂੰ ਮੈਂ ਦੱਸਦਾ ਪਹਿਲਾਂ ਲਾਵਾ ਪੀਣਾ
ਗੁੱਸਾ ਆਉਂਦਾ
ਇਹ ਵੀ
ਪੀਣਾ ਪਾਣੀ।
ਬਾਬਾ, ਹੋਰ ਖਾਣ ਵਾਲੀ।
ਰੋਟੀ ਖਾਂਦਾ ਹੈ, ਤੂੰ ਵੀ ਖਾਂਦਾ ਹੈ। ਲੈ ਮੈਂ ਨਹੀਂ ਤੜਕੇ ਦੀ ਖਾਧੀ ਹੋਣੀ।
ਹਾਂ, ਪੀਣਾ ਵੀ ਹੈ।
ਮੈਂ 2 ਦਿਨਾਂ ਬਾਅਦ ਰਾਤ ਅੱਜ ਤੜਕੇ ਖਾਧੀ ਆ।
ਤੂੰ ਤਾਂ ਤੜਕੇ ਕੜਾਹ ਖਾ ਕੇ ਆਉਣਾ ਗੁਰਦੁਆਰੇ।
ਤੂੰ ਗੱਲ ਨਹੀਂ ਸਮਝਦਾ ਮੇਰੀ।
ਤੜਕੇ ਨਹੀਂ ਆ, ਸ਼ਾਮ ਨੂੰ ਜਾਂਦਾ।
ਰੋਟੀ ਕਿਤੋਂ ਖਾਵੇ, ਕੜਾਹ ਖਾ ਜਾਂਦਾ।
ਸ਼ਾਮ ਨੂੰ ਵੀ ਮਿਲ ਜਾਣਾ ਹੈ, ਦੇਖ ਤਾਂ ਗੁਰਦੁਆਰੇ ਮਿਲ ਜਾਂਦੀ ਆ, ਗੁਰਦੁਆਰੇ ਦੇਗ ਪਈ ਹੁੰਦੀ ਹੈ।
ਹਾਂ, ਮਿਲ ਜਾਂਦਾ, ਰੱਬ ਦੀ ਮਿਹਰ ਹੈਗੀ ਆ, ਮਿਲਦਾ ਉੱਥੇ। ਰੋਟੀ ਵੀ ਖਾ ਕੇ ਉਹਨਾਂ ਗੁਰਦੁਆਰੇ ਜਿੱਦੇ ਮਨ ਕਰਦਾ ਮੱਥਾ ਟੇਕ ਕੇ ਬਹਿਣੇ ਵੀ 10 ਮਿੰਟ।
ਓਏ ਹੁਣ ਤੂੰ ਇਹਨੂੰ ਬੱਕਰੀ ਦਿੰਨਾ ਕਿ ਦੇਗ ਖਾਨਾ? ਇਹ ਤਾਂ ਦੇਗ ਖਾਂਦਾ ਹੈ।
ਉਹ ਤਾਂ ਸਾਰਾ ਹੀ ਦੇਖਦਾ ਹੁਣ ਜਦ ਬਾਬੇ ਨੇ ਟਾਈਮ ਤੇ ਮਾਰੂ।
ਓਏ ਆ ਜਾ ਬਾਈ ਬਾਬਾ, ਐ ਨਾ ਭੱਜ, ਸੌਦਾ ਬਰੀ ਕਰਾਂਗੇ। ਛੇੜਾ ਛੇੜ ਕੇ ਵਗ ਗਿਆ ਮੁੰਡੇ ਨਾਲ। ਚੱਕ ਤਾਂ ਰਹੀ ਏ।
ਨਾਲੇ ਸਿਰੇ ਲਾ ਦੇ।
ਹਾਂ, ਖੜ ਜਾ ਬਈ, ਖੜ ਜਾ 2 ਮਿੰਟ। ਓਏ
ਨਹੀਂ
ਉਹ ਹੁਣ ਮੇਰਾ ਕੀ, ਊਂ ਤੇਰੀ ਮਰਜ਼ੀ ਹੈ, ਨਹੀਂ ਵੇਚਣੀ, ਕੋਈ ਧੱਕਾ ਵੀ ਨਹੀਂ।
ਵੇਚਣੀ ਤਾਂ ਹੈਗੀ ਆ, ਪਰ ਹਿਸਾਬ ਚ ਨਾ
ਤੇਰੇ ਨਾਲ ਗਰੀਬ ਆਦਮੀ ਨਾ ਬਣਾ, ਤੇਰੇ ਨਾਲ
ਸੌਦਾ ਹੋ ਗਿਆ
ਗਰੀਬ ਤਾਂ ਰੱਬ ਦਾ ਦਿੱਤਾ ਬਹੁਤ ਕੁਛ ਆ, ਰੱਬ ਦਾ ਦਿੱਤਾ ਬਹੁਤ ਕੁਛ ਆ।
ਗਰੀਬ, ਚੱਲ ਉਹ ਤੇਰੀ ਮਰਜ਼ੀ ਹੈ, ਕੋਈ ਧੱਕਾ ਨਹੀਂ।
ਮਰ ਆਪਾਂ ਕਹਿ ਦਈਏ, ਐਵੇਂ ਕਹਿ ਦਈਏ।
ਹੈ ਹੈ 25.5 ਦੀ ਤਾਂ ਕੋਈ ਮਾੜੀ ਨਹੀਂ। ਓ
ਦਿੰਦਾ ਉਹ ਸਾਡੇ ਬੰਦੇ ਦੀ।
ਹਾਂ ਬਈ,
ਸਹੀ ਹੈ ਕਹਿੰਦਾ 25.5 ਦਾ ਉਹ ਕਹਿੰਦਾ।
ਲੈ ਦੰਦਾ ਆ ਜਾ, ਹੋ ਗਿਆ ਸੌਦਾ, ਹੋ ਗਿਆ ਯਾਰ। ਐਂ ਕਿਉਂ?
ਇੱਕ ਮਿੰਟ ਦੱਸਦਾ ਮੈਂ, ਥੋੜਾ ਪਾਸੇ ਆਇਆ ਸੀ। ਪ੍ਰਦੀਪ ਵਾਲੇ ਤੇ ਕਰ ਕੰਡੀ
ਆ ਜਾ, ਕੱਢ ਪੈਸੇ,
ਕੱਟ ਕਰਦੇ ਆ।
ਖਾਤੇ 'ਚ ਕਰਾ ਲੈ ਬਾਈ। ਓਏ ਹੋਰ ਖਾਤੇ 'ਚ ਇੱਕ ਬੱਕਰੀ ਉਹ ਹੋਰ ਨਗਦ।
ਖਾਤੇ ਦਾ ਕਰਦੇ, ਖਾਤੇ ਦਾ ਕੋਈ ਚੱਕਰ ਨਹੀਂ, ਖਾਤੇ ਦਾ ਨਹੀਂ, ਪਰ
ਓਏ ਕਰ ਦੇ ਬਾਈ ਖਾਤੇ 'ਚ।
ਨੰਬਰ ਬੋਲ ਬਸ ਫਿਰ ਹੋ ਗਿਆ।
ਹੈਂ ਓਏ ਹੁਣ ਚੁੱਪ ਕਰ ਜਾ, ਮਸਾਂ ਉਹ ਵੀ ਮਸਾਂ ਮਨਾਇਆ ਯਾਰ।
ਨੰਬਰ
ਚੱਲ ਉਹ ਵੀ ਠੀਕ ਆ
ਚੱਲ ਦੇ ਦੇ ਯਾਰ, ਕਿਉਂ
ਉਹ
ਬੱਕਰੀ।
ਦੇ ਦੇ ਵਿਚਾਰੇ।
ਨਫੇ ਦੀ ਆਏ ਨਹੀਂ ਹੈਗਾ ਯਾਰ, ਆਪਾਂ ਮੈਨੂੰ ਪਤਾ ਜਦੋਂ ਆਪਣੀ ਗੱਲ ਹੈ, ਮੈਂ ਤੁਹਾਡੇ ਤੋਂ ਭੱਜਦਾ ਐਵੇਂ।
ਉਹ ਵੀ ਇੱਕ ਰੰਗ ਤੇ ਡੁੱਬ ਗਏ ਅਸੀਂ ਵੀ ਰੰਗ ਸੋਹਣਾ ਬੱਕਰੀ ਦਾ।
ਦੱਸਿਓ
ਖਾਤਾ ਦੇ।
ਹੁਣ ਤੂੰ ਉਹ ਕਰਦਾ
ਮੋਬਾਈਲ ਨੰਬਰ ਨਾਲ
ਕੀ ਓਏ
ਮੈਨੂੰ ਘਟਾਉਣਾ।
ਫੋਨ ਪੇ ਨੰਬਰ ਦੱਸ ਦਿਓ।
ਛੱਡ ਪਰੇ, ਖੁਸ਼ ਹੋ ਕੇ ਦੇਣੀ ਹੈ ਦੇ ਦੇ।
ਬਸ ਹੋ ਗਿਆ।
ਉਹ ਨੰਬਰ ਬੋਲ, ਹੁਣ ਤਾਂ ਇਹ ਵੀ ਜਾਣ ਵਾਲੀ ਨਹੀਂ ਤੇ।
ਬੋਲ ਬੋਲ ਖਾਤਾ ਕਰਾ।
62 99 142 99 142
99 1
ਇੱਧਰ ਨੂੰ ਚੱਲਦੇ ਆ।
42 0 74 66 74।
42 0 74 66
ਹਾਂ, ਦੋ ਸੀਕੇ ਲਾਤੀ, ਜ਼ੀਰੋ ਲਾ ਦੇ, ਦੀ ਪੌਲ ਖਾ ਜੋ ਉਹਦੀ।
99 142
ਆ ਜ਼ੀਰੋ ਲਾ ਦੇ ਇਹਦੇ ਵਿੱਚ, ਆ ਆ ਆ ਕੱਟ ਦੇ, 9 ਕੱਟ ਦੇ, 9 ਤੇ ਜ਼ੀਰੋ ਲਾ ਦੇ। ਆ ਅੱਜ ਹਾਂ, 9 ਕੱਟ ਕੇ ਜ਼ੀਰੋ ਲਾ ਦੇ।
0
74 74 7, ਦੋ ਸੀਕੇ ਲਾ ਲਓ, ਦੋ ਸੀਕੇ ਲਾ ਲਓ, 66 ਦੀ ਪੌਲ ਖਾ ਜੋ।
74। ਦੋ ਠੀਕ ਹੈ।
ਆ ਗਿਆ, ਇੱਕ ਇੱਕ ਰੁਪਿਆ ਕਰੀ ਪਹਿਲਾਂ ਮਾੜਾ ਜਿਹਾ।
ਸੂਣ ਵਾਲੀ ਰਾਜੂ ਨਾ, ਸੂਣ ਵਾਲੀ ਬੱਕਰੀ।
ਸੂਣ ਵਾਲੀ ਬੱਕਰੀ ਹੈ
ਨਹੀਂ, ਐ ਰਾਜੂ ਝੂਠ ਵਾਲਾ ਤਾਂ ਕੰਮ ਹੀ ਨਹੀਂ ਵੀਰੇ ਮੇਰੇ ਕੋਲ, ਜੰਮੇ ਨਹੀਂ ਐਵੇਂ ਕਹਿੰਦਾ ਪਹਿਲਾਂ।
ਨਾ, ਬੱਕਰੀ ਸੂਣ ਵਾਲੀ, ਸੂਣ ਵਾਲੀ।